ਮੋਸਟ ਡਿਮਾਂਡਿੰਗ ਕਾਲੀ ਨਾਗਣੀ ਪੇਡ ਨੰਬਰ ਦੇ ਨਾਲ। ਪਹਿਲਾਂ ਤਾਂ ਨੰਬਰ ਚੈੱਕ ਕਰੋ, ਜ਼ੀਰੋ ਜ਼ੀਰੋ ਪੰਜਾਹ। ਅੱਜ ਦੀ ਡੇਟ ਦੇ ਵਿੱਚ ਨੰਬਰ ਵੀ ਬਾਈ ਲੱਖ ਰੁਪਏ ਦਾ ਹੁਣ ਸਟਾਰਟ ਹੋਣ ਲੱਗ ਗਈ ਦੀ ਬੋਲੀ ਹਨਾ, ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਣਾ।
ਹਾਂਜੀ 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 ਬਾਈ।
ਤੇ ਕਾਲੇ ਰੰਗ ਦੀ ਆ ਸਕਾਰਪੀਓ ਐਸ ਗਿਆਰਾਂ।
ਐਸ ਗਿਆਰਾਂ ਬੀ ਐਸ ਛੇ ਜੀ, ਤੇ ਰੇਟ ਇਹਦਾ ਇੱਕ ਹੈਗਾ ਰੇਟ ਤਿੰਨ ਲੱਖ ਰੁਪਏ ਜੀ।
ਹੂੰ ਤਿੰਨ ਲੱਖ ਡਿਮਾਂਡ ਕਰਦਾ ਬਾਈ, ਮੌਕੇ ਤੇ ਮਾਨਤਾਨ ਹੋ ਜਾਊਗਾ ਨਾ ਵੀਰੇ?
ਹੋ ਜਾਊਗਾ ਜੀ, ਹੋ ਜਾਊਗਾ।
ਠੀਕ ਆ ਬਾਈ। ਦੋ ਹਜ਼ਾਰ ਗਿਆਰਾਂ ਮਾਡਲ ਵਰਨਾ ਤਿੰਨ ਲੱਖ ਤੋਂ ਥੱਲੇ ਥੱਲੇ ਤੁਹਾਨੂੰ ਮਿਲ ਜੂ ਬਾਈ ਜੀ। ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਤੇ ਨਵੀਂ ਜਗ੍ਹਾ, ਸ਼ਹਿਰ ਹੈਗਾ ਬਠਿੰਡਾ ਤੇ ਕਾਰ ਬਾਜ਼ਾਰ ਹੈਗਾ ਇੰਡੀਅਨ ਮੋਟਰਜ਼। ਬਾਈ ਆਪਣੇ ਨਾਲ ਆ, ਕੀ ਹਾਲ ਆ ਵੀਰੇ?
ਵਧੀਆ ਵਧੀਆ ਵੀਰੇ, ਤੁਸੀਂ ਦੱਸੋ?
ਠੀਕ ਹੋ?
ਹਾਂਜੀ।
ਤੇ ਲੋਕੇਸ਼ਨ ਦੱਸ ਦਿਓ ਵੀਰੇ ਸਾਰਿਆਂ ਨੂੰ ਪਹਿਲਾਂ।
ਇਹ ਲੋਕੇਸ਼ਨ ਆਪਣੀ ਹੈਗੀ ਕਾਰ ਬਾਜ਼ਾਰ ਦੀ, ਬਠਿੰਡਾ ਸੌ ਫੁੱਟੀ ਰੋਡ, ਮਹੇਸ਼ਵਰੀ ਚੌਂਕ ਦੇ ਲਾਗੇ, ਜਗਦੀਪ ਗੈਸ ਏਜੰਸੀ ਦੇ ਬਿਲਕੁਲ ਨਾਲ ਜੀ।
ਠੀਕ ਹੈ ਵੀਰੇ। ਬਾਕੀ ਗੂਗਲ ਤੇ ਵੀ ਲੋਕੇਸ਼ਨ ਭਰ ਕੇ ਤੁਸੀਂ ਆ ਸਕਦੇ ਹੋ।
ਹਾਂਜੀ।
ਤੇ ਬਾਈ ਗੱਡੀ ਆਪਾਂ ਸਟਾਰਟ ਕਰ ਰਹੇ ਹਾਂ ਦਿਖਾਉਣੀ ਇੱਥੋਂ ਸਵਿਫਟ ਤੋਂ, ਦੱਸੋ ਇਹਦੇ ਬਾਰੇ।
ਇਹ ਸਵਿਫਟ ਦੋ ਹਜ਼ਾਰ ਸੋਲਾਂ ਮਾਡਲ ਹੈ, ਸੈਕਿੰਡ ਓਨਰ ਹੈ ਇਹ, ਬਹੱਤਰ ਹਜ਼ਾਰ ਚੱਲੀ ਹੋਈ ਹੈ ਜੀ।
ਹੂੰ ਠੀਕ ਹੈ, ਠੀਕ ਹੈ ਵੀਰੇ। ਵੀ ਡੀ ਆਈ ਆ?
ਇਹ ਵੀ ਡੀ ਆਈ ਮਾਡਲ ਹੈ ਜੀ।
ਠੀਕ ਹੈ, ਸੈਕੰਡ ਓਨਰ ਆ, ਵੀ ਡੀ ਆਈ, ਬਹੱਤਰ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ, ਨੰਬਰ ਦਿੱਲੀ ਦਾ ਪਰ ਐਨ ਓ ਸੀ ਮਿਲ ਜੂਗੀ, ਠੀਕ ਹੈ ਨਾ ਵੀਰੇ?
ਹਾਂਜੀ ਹਾਂਜੀ ਹਾਂਜੀ, ਐਨ ਓ ਸੀ ਬੰਦੇ ਦੇ ਨਾਮ ਤੇ ਜੀ।
ਅੰਦਰੋਂ ਕੰਡੀਸ਼ਨ ਚੈੱਕ ਕਰੋ ਮਿੱਤਰੋ, ਸਾਫ ਸੁਥਰੀ ਗੱਡੀ ਆ, ਐਂਡਰੋਇਡ ਪਲੇਅਰ ਗੱਡੀ ਦੇ ਵਿੱਚ ਲੱਗਿਆ ਹੋਇਆ। ਤੇ ਰੇਟ ਵੀਰੇ ਗੱਡੀ ਦਾ?
ਰੇਟ ਗੱਡੀ ਦਾ ਜੀ ਚਾਰ ਲੱਖ ਤੇ ਨੱਬੇ ਹਜ਼ਾਰ ਰੇਟ ਹੈ।
ਹੂੰ
ਬਾਕੀ ਕੋਈ ਗੱਲ ਨਹੀਂ, ਵੀਡੀਓ ਦੇਖ ਕੇ ਕੋਈ ਬੰਦਾ ਆਊਗਾ, ਹੋਰ ਉਹਦਾ ਵੀਹ ਪੱਚੀ ਹਜ਼ਾਰ ਰੁਪਏ ਮਾਨਤਾਨ ਕੀਤਾ ਜਾਊਗਾ ਜੀ।
ਹਾਂ, ਵਧੀਆ ਮਾਨਤਾਨ ਹੋਊਗਾ।
ਹਾਂਜੀ ਹਾਂਜੀ
ਠੀਕ ਆ ਵੀਰੇ। ਬਾਈ ਨੈਗੋਸ਼ੀਏਬਲ ਰੇਟ ਨੇ ਜਿਹੜੇ ਵੀਡੀਓ 'ਚ ਆਪਾਂ ਦੱਸ ਰਹੇ ਆ, ਤੁਸੀਂ ਆ ਕੇ ਜਿਹੜੀ ਟੇਬਲ ਤੇ ਬੈਠ ਕੇ ਫੇਰ ਹੀ ਡੀਲ ਹੋਣੀ ਆ, ਠੀਕ ਆ।
ਹਾਂਜੀ,
ਇਹ ਇੱਕ ਤੁਹਾਨੂੰ ਆਈਡੀਆ ਦੇ ਦਿੰਦੇ ਆ ਆਪਾਂ ਰੇਟਾਂ ਦਾ। ਬਾਕੀ ਜਿਹੜੇ ਦਿੱਲੀ ਜਾਂ ਬਾਹਰਲਾ ਨੰਬਰ ਆ ਕੋਈ ਗੱਡੀ, ਉਹ ਵੀਰੇ ਐਨ ਓ ਸੀ ਦੇ ਨਾਲ, ਐਨ ਓ ਸੀ ਦੇ ਨਾਲ ਨੇ ਰੇਟ ਵੀਰੇ, ਨੰਬਰ ਤੁਹਾਨੂੰ ਆਪ ਲਵਾਉਣਾ ਪਊਗਾ।
ਐਨ ਓ ਸੀ ਦੇ ਨਾਲ ਜੀ।
ਤੇ ਅੱਗੇ ਆ ਗਈ ਬਲੀਨੋ ਕਾਰ, ਦੱਸੋ ਵੀਰੇ।
ਬਲੀਨੋ ਇਹ ਜੀ ਅਠਾਰਾਂ ਬਟੇ ਉੱਨੀ ਮਾਡਲ ਹੈ, ਅਲਫਾ ਟੌਪ ਮਾਡਲ ਹੈ ਜੀ।
ਹੂੰ ਠੀਕ ਹੈ, ਠੀਕ ਹੈ ਵੀਰੇ।
ਇਹ ਸੱਠ ਹਜ਼ਾਰ ਇਹ ਨਾਲ ਚੱਲੀ ਹੋਈ ਹੈ ਜੀ, ਵਿਦ ਏਜੰਸੀ ਰਿਕਾਰਡ ਦੇ ਨਾਲ।
ਸੱਠ ਹਜ਼ਾਰ, ਠੀਕ ਹੈ। ਪੈਟਰੋਲ ਦੀ ਗੱਡੀ ਹੈ?
ਨਹੀਂ, ਡੀਜ਼ਲ ਜੀ।
ਡੀਜ਼ਲ, ਠੀਕ ਹੈ ਵੀਰੇ। ਅੰਦਰੋਂ ਕੰਡੀਸ਼ਨ ਚੈੱਕ ਕਰੋ। ਤੇ ਬਈ ਰੇਟ ਇਹਦਾ?
ਰੇਟ ਇਹਦਾ ਜੀ ਇੱਕ ਰੇਟ ਹੈ ਇਹਦਾ ਸਾਢੇ ਸੱਤ ਲੱਖ ਰੁਪਇਆ।
ਸਾਢੇ ਸੱਤ ਲੱਖ, ਠੀਕ ਹੈ।
ਹਾਂਜੀ ਹਾਂਜੀ, ਤੇ ਬਾਕੀ ਕੋਈ ਗੱਲ ਨਹੀਂ, ਮਾਨ ਤਾਨ ਕੀਤਾ ਜਾਊਗਾ ਜੀ, ਜਿੰਨਾ ਵੀ ਤੁਸੀਂ ਵੀਹ ਪੱਚੀ ਹਜ਼ਾਰ।
ਇਹ ਡਿਮਾਂਡ ਆ, ਠੀਕ ਹੈ। ਸਾਢੇ ਸੱਤ ਲੱਖ ਡਿਮਾਂਡ ਆ, ਬਾਕੀ ਇਹਦੇ ਚੋਂ ਥੋੜਾ ਵਧੀਆ ਮੋਟਾ ਮਾਨਤਾਨ ਹੋਊਗਾ ਬਾਈ।
ਹਾਂਜੀ,
ਤੇ ਇਹਦੇ ਤੇ ਵੀਰੇ ਲੋਨ ਕਿੰਨੇ ਕੁ ਦਾ ਹੋ ਜਾਊਗਾ?
ਲੋਨ ਹੋ ਜਾਊਗਾ ਜੀ, ਬੰਦੇ ਦਾ ਸਾਰਾ ਚੈੱਕ ਕਰਕੇ ਡਾਟਾ, ਕੋਈ ਗੱਲ ਨਹੀਂ, ਡਾਊਨ ਪੇਮੈਂਟ ਭਰ ਕੇ ਲੱਖ ਦੋ ਲੱਖ ਰੁਪਏ ਜੀ, ਜਿੰਨਾ ਵੀ ਹੋ ਸਕਦਾ।
ਹਾਂ, ਲੱਖ ਡੇਢ ਲੱਖ ਡਾਊਨ ਪੇਮੈਂਟ ਨਾਲ ਗੱਡੀ ਮਿਲ ਜੂ, ਠੀਕ ਹੈ ਵੀਰੇ।
ਹਾਂਜੀ ਹਾਂਜੀ ਹਾਂਜੀ, ਮਿਲ ਜੂਗੀ ਜੀ।
ਤੇ ਅੱਗੇ ਬਾਈ ਜੀ ਆ ਗਈ ਹੋਂਡਾ ਸਿਟੀ, ਦੱਸਿਓ ਵੀਰੇ।
ਇਹ ਸੋਲਾਂ ਮਾਡਲ ਹੋਂਡਾ ਸਿਟੀ ਹੈ ਜੀ,
ਹੂੰ
ਤੇ ਇਹ ਨੱਬੇ ਕੁ ਹਜ਼ਾਰ ਚੱਲੀ ਹੋਈ ਹੈ ਜੀ।
ਠੀਕ ਹੈ।
ਕੰਡੀਸ਼ਨ ਤੁਸੀਂ ਗੱਡੀ ਦੀ ਚੈੱਕ ਕਰ ਹੀ ਸਕਦੇ ਹੋ ਜੀ। ਫਸਟ ਓਨਰ ਹੈ ਜੀ ਇਹ।
ਹੂੰ ਅੰਦਰੋਂ ਕੰਡੀਸ਼ਨ ਚੈੱਕ ਕਰੋ। ਬਾਕੀ ਬਾਈ ਕੋਈ ਮੇਜਰ ਐਕਸੀਡੈਂਟ, ਕੋਈ ਇੰਜਨ ਗੇਅਰ?
ਨਹੀਂ ਜੀ, ਮੇਜਰ ਐਕਸੀਡੈਂਟ ਹੋਵੇ ਗੱਡੀ, ਕੋਈ ਇੰਜਨ ਗੇਅਰ ਦੀ ਪ੍ਰੋਬਲਮ ਹੋਵੇ, ਉਹ ਗੱਡੀ ਅਸੀਂ ਲੈਂਦੇ ਹੀ ਨਹੀਂ ਜੀ।
ਅੱਛਾ, ਠੀਕ ਹੈ ਵੀਰੇ, ਮਤਲਬ ਫੁੱਲ ਤਸੱਲੀ ਆ ਤੁਹਾਡੀ।
ਹਾਂਜੀ ਹਾਂਜੀ, ਇਹਦਾ ਰੇਟ ਹੈ ਜੀ ਪੰਜ ਲੱਖ ਪਝੱਤਰ ਹਜ਼ਾਰ ਜੀ।
ਠੀਕ ਹੈ ਵੀਰੇ। ਕਿੰਨਾ ਰੇਟ ਕਿਹਾ ਇਹਦਾ? ਪੰਜ ਲੱਖ ਪਝੱਤਰ ਹਜ਼ਾਰ, ਠੀਕ ਹੈ ਵੀਰੇ।
ਹਾਂਜੀ
ਤੇ ਬਾਕੀ ਬਾਈ ਲੋਨ ਹੋ ਜਾਊਗਾ ਲੱਖ ਡੇਢ ਲੱਖ ਦੇ ਕੇ ਨਾ?
ਹਾਂਜੀ, ਲੋਨ ਹੋ ਜਾਊਗਾ ਜੀ।
ਠੀਕ ਹੈ ਵੀਰੇ।
ਇਹ ਜਿਹੜੀ ਆਪਣੀ ਬਲੀਨੋ ਸੀਗੀ ਜੀ, ਇਹ ਲੋਕਲ ਨੰਬਰ ਦੇ ਨਾਲ ਹੈ ਜੀ, ਫਸਟ ਓਨਰ ਹੈ ਜੀ ਇਹ।
ਹੂੰ ਹਾਂਜੀ, ਇਹ ਇਹ ਫਸਟ ਓਨਰ ਲੋਕਲ ਨੰਬਰ ਆ, ਠੀਕ ਹੈ ਵੀਰੇ।
ਹਾਂਜੀ।
ਇਹ ਇਹਦੇ ਕੋਈ ਤੁਹਾਨੂੰ ਐਨ ਓ ਸੀ ਵਗੈਰਾ ਦੀ ਲੋੜ ਨਹੀਂ, ਇਹਦਾ ਤੁਹਾਡੇ ਡਾਇਰੈਕਟ ਟ੍ਰਾਂਸਫਰ ਹੋ ਜਾਣੀ ਆ, ਠੀਕ ਹੈ ਵੀਰੇ।
ਨਹੀਂ ਜੀ। ਹਾਂਜੀ ਹਾਂਜੀ,
ਅੱਗੇ ਆ ਗਈ ਬਾਈ ਜੀ ਫੋਰਚੂਨਰ, ਕਿੰਨਾ ਮਾਡਲ ਗੱਡੀ ਹੈ ਬਾਈ?
ਇਹ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਫੋਰ ਬਾਈ ਫੋਰ ਆਟੋ ਹੈ।
ਹੂੰ ਠੀਕ ਹੈ।
ਇਹ ਓਰੀਜਨਲ ਚੱਲੀ ਹੋਈ ਹੈ ਜੀ, ਇੱਕ ਲੱਖ ਸੱਤਰ ਹਜ਼ਾਰ ਚੱਲੀ ਹੋਈ ਹੈ।
ਠੀਕ ਹੈ।
ਹਾਂਜੀ,
ਟਾਇਰਾਂ ਦੀ ਕੰਡੀਸ਼ਨ ਜਮਾਂ ਨਵੇਂ ਵਰਗੀ ਹੈ, ਹਨਾ ਵੀਰੇ?
ਇਹ ਵੀ ਲੋਕਲ ਨੰਬਰ ਦੇ ਨਾਲ ਹੈ ਜੀ।
ਠੀਕ ਹੈ ਬਾਈ, ਅੰਦਰੋਂ ਕੰਡੀਸ਼ਨ ਚੈੱਕ ਕਰ ਸਕਦੇ ਹੋ ਵੀ ਸਾਫ ਸੁਥਰੀ ਕੰਡੀਸ਼ਨ ਦੀ ਗੱਡੀ ਹੈ। ਤੇ ਵੀਰੇ ਰੇਟ ਇਹਦਾ?
ਰੇਟ ਇਹਦਾ ਸਾਢੇ ਪੰਦਰਾਂ ਲੱਖ ਰੁਪਈਆ ਡਿਮਾਂਡ ਹੈ ਜੀ, ਬਾਕੀ ਵੀਡੀਓ ਦੇਖ ਕੇ ਆਊਗਾ ਜੀ ਉਹਦਾ ਵੀਹ ਪੱਚੀ ਹਜ਼ਾਰ ਜਿੰਨਾ ਵੀ ਹੋ ਸਕੇ ਮਾਨ ਤਾਨ ਕੀਤਾ ਜਾਊਗਾ।
ਠੀਕ ਹੈ, ਠੀਕ ਹੈ ਵੀਰੇ। ਇਹਦੇ ਤੇ ਡਾਊਨ ਪੇਮੈਂਟ ਕਿੰਨੀ ਕੁ ਰਹੂਗੀ?
ਇਹਦੀ ਡਾਊਨ ਪੇਮੈਂਟ ਚੈੱਕ ਕਰਵਾ ਕੇ, ਹਾਂਜੀ, ਦੋ ਢਾਈ ਲੱਖ ਰੁਪਈਏ ਨਾਲ ਗੱਡੀ ਮਿਲ ਜੂ ਮਿਲ ਜੂਗੀ।
ਦੋ ਢਾਈ ਲੱਖ ਨਾਲ, ਦੋ ਢਾਈ ਲੱਖ ਡਾਊਨ ਪੇਮੈਂਟ, ਦੋ ਢਾਈ ਲੱਖ ਰੁਪਈਆ ਲਿਓ ਬਾਈ ਜੀ, ਬਾਕੀ ਤੁਹਾਡਾ ਲੋਨ ਹੋ ਜਾਊਗਾ। ਪਰ ਇੱਕ ਗੱਲ ਹੁੰਦੀ ਆ ਵੀ ਤੁਹਾਡਾ ਸਿਬਲ ਸਕੋਰ, ਤੁਹਾਡੀ ਪ੍ਰੋਫਾਈਲ ਬੈਸਟ ਹੋਣੀ ਚਾਹੀਦੀ ਹੈ।
ਹਾਂਜੀ, ਸਿੰਬਲ ਸਕੋਰ, ਬਾਕੀ ਪ੍ਰੋਫਾਈਲ ਬੈਸਟ ਹੋਣੀ ਚਾਹੀਦੀ ਹੈ ਜੀ।
ਹੂੰ
ਕੋਈ ਪਹਿਲਾਂ ਲੋਨ ਵਗੈਰਾ ਬੰਦੇ ਦਾ ਖਰਾਬ ਨਾ ਹੋਵੇ, ਸਹੀ ਚੱਲਿਆ ਹੋਵੇ, ਉਹ ਤੇ ਲੋਨ ਪੂਰਾ ਹੀ ਹੋ ਜਾਊਗਾ ਜੀ ਜਿੰਨਾ।
ਹਾਂ, ਠੀਕ ਹੈ ਵੀਰੇ। ਲਓ ਮਿੱਤਰੋ, ਅੱਗੇ ਤੁਹਾਡੀ ਮੋਸਟ ਡਿਮਾਂਡਿੰਗ ਕਾਲੀ ਨਾਗਣੀ ਪੇਡ ਨੰਬਰ ਦੇ ਨਾਲ। ਪਹਿਲਾਂ ਤਾਂ ਨੰਬਰ ਚੈੱਕ ਕਰੋ, ਜ਼ੀਰੋ ਜ਼ੀਰੋ ਪੰਜਾਹ। ਅੱਜ ਦੀ ਡੇਟ ਦੇ ਵਿੱਚ ਨੰਬਰ ਵੀ ਬਾਈ ਲੱਖ ਰੁਪਈਏ ਦਾ ਹੋਣ ਸਟਾਰਟ ਹੋਣ ਲੱਗ ਗਈ ਦੀ ਬੋਲੀ, ਹਨਾ?
ਹਾਂਜੀ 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 ਬਾਈ।
ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਣਾ। ਤੇ ਕਾਲੇ ਰੰਗ ਦੀ ਆ ਸਕਾਰਪੀਓ ਐਸ ਇਲੈਵਨ।
ਐਸ ਗਿਆਰਾਂ ਬੀ ਐਸ ਛੇ ਜੀ ਤੇ ਓਨਰ ਸੈਕਿੰਡ ਹੈ ਜੀ ਇਹ।
ਹੂੰ ਹਾਂ, ਮਾਡਲ ਕਿੰਨਾ?
ਇਹ ਮਾਡਲ ਦੋ ਹਜ਼ਾਰ ਇੱਕੀ, ਇਹ ਅੱਸੀ ਹਜ਼ਾਰ ਚੱਲੀ ਹੋਈ ਹੈ ਜੀ।
ਠੀਕ ਹੈ।
ਲਾਈਟ ਟਾਇਰ ਗੱਡੀ ਦੇ ਐਕਸਟਰਾ ਲੱਗੇ ਹੋਏ ਆ ਜੀ। ਟਾਇਰ ਦੀ ਜਿਹੜੀ ਕੰਡੀਸ਼ਨ ਹੈ ਜੀ, ਪੰਜਾਹ ਕਿਲੋਮੀਟਰ ਵੀ ਟਾਇਰ ਚੱਲੇ ਨਹੀਂ ਹੋਏ ਜੀ।
ਹੂੰ ਜਮਾ ਨਵੇਂ ਟਾਇਰ ਨੇ।
ਹਾਂਜੀ, ਜਮਾਂ ਨਵੇਂ ਟਾਇਰ ਤੇ ਨਵੇਂ ਲਾਏ, ਬਿੱਲ ਆਪਾਂ ਨਾਲ ਦੇਵਾਂਗੇ ਜੀ ਇਹਨਾਂ ਦਾ।
ਹੂੰ ਠੀਕ ਹੈ ਵੀਰੇ।
ਹਾਂਜੀ, ਅਸੈਸਰੀ ਗੱਡੀ ਦੇ ਬਾਕੀ ਹੋਰ ਵੀ ਲੱਗੀ ਹੋਈ ਹੈ ਜੀ।
ਅੰਦਰੋਂ ਅੰਦਰੋਂ ਕੰਡੀਸ਼ਨ ਚੈੱਕ ਕਰਾ ਦਿੰਦੇ ਗੱਡੀ ਦੀ। ਲਓ ਮਿੱਤਰੋ, ਕੰਡੀਸ਼ਨ ਚੈੱਕ ਕਰੋ, ਕੈਪਟਨ ਸੀਟਾਂ ਵਾਲੀ ਗੱਡੀ ਆ, ਸਾਫ ਸੁਥਰੀ ਤੇ ਨਵੀਂ।
ਇਹਦੇ ਰੇਟ ਇਹਦਾ ਜੀ ਸਤਾਰਾਂ ਲੱਖ ਰੁਪਏ ਹੈ ਜੀ।
ਤੇ ਵੀਰੇ ਰੇਟ ਗੱਡੀ ਦਾ? ਸਤਾਰਾਂ ਲੱਖ ਡਿਮਾਂਡ ਆ।
ਹਾਂਜੀ,
ਠੀਕ ਆ ਵੀਰੇ। ਤੇ ਇਹਦੇ ਉੱਤੇ ਬਈ ਕਿੰਨੀ ਡਾਊਨ ਪੇਮੈਂਟ ਰੂ? ਢਾਈ ਤਿੰਨ ਲੱਖ ਨਾਲ ਮਿਲ ਜੂ?
ਢਾਈ ਤਿੰਨ ਲੱਖ ਰੁਪਏ ਨਾਲ, ਹਾਂਜੀ, ਢਾਈ ਤਿੰਨ ਲੱਖ ਰੁਪਏ ਨਾਲ ਗੱਡੀ ਮਿਲ ਜੂਗੀ ਜੀ।
ਠੀਕ ਹੈ ਵੀਰੇ।
ਹਾਂ,
ਤੇ ਅੱਗੇ ਆ ਗਈ ਬਾਈ ਫੇਰ ਸਕਾਰਪੀਓ, ਇਹ ਵੀ ਐਸ ਇਲੈਵਨ ਆ।
ਇਹ ਵੀ ਐਸ ਗਿਆਰਾਂ ਇੱਕੀ ਮਾਡਲ ਹੈ ਜੀ, ਇਹ ਫਸਟ ਓਨਰ ਹੈ ਜੀ ਇਹ।
ਠੀਕ ਹੈ। ਹੂੰ ਫਸਟ ਓਨਰ।
ਹਾਂਜੀ, ਪੰਜਾਬ ਨੰਬਰ ਹੈ ਜੀ।
ਠੀਕ ਹੈ ਵੀਰੇ। ਠੀਕ ਹੈ ਵੀਰੇ।
ਇਹਦੇ ਵੀ ਟਾਇਰ ਲਾਏ ਐਕਸਟਰਾ ਲੱਗੇ ਹੋਏ ਆ ਜੀ।
ਠੀਕ ਹੈ। ਚੱਲੀ ਕਿੰਨੀ ਕੁ ਹੈ?
ਇਹ ਚੱਲੀ ਹੈਗੀ ਆ ਜੀ ਤਿਰਾਸੀ ਹਜ਼ਾਰ ਚੱਲੀ ਹੋਈ ਹੈ ਜੀ।
ਤਿਰਾਸੀ ਹਜ਼ਾਰ ਰਿਕਾਰਡ ਦੇ ਨਾਲ ਚੱਲੀ ਹੈ ਵੀਰੇ।
ਹਾਂਜੀ ਹਾਂ,
ਅੰਦਰੋਂ ਕੰਡੀਸ਼ਨ ਚੈੱਕ ਕਰ ਲਓ ਮਿੱਤਰੋ, ਇਹ ਵੀ ਕੈਪਟਨ ਸੀਟਾਂ ਵਾਲੀ ਗੱਡੀ ਹੈ। ਤੇ ਵੀਰੇ ਇਹਦਾ ਰੇਟ?
ਇਹਦਾ ਰੇਟ ਸਾਢੇ ਸੋਲਾਂ ਲੱਖ ਰੁਪਏ ਹੈ ਜੀ, ਡਿਮਾਂਡ ਹੈ ਜੀ।
ਸਾਢੇ ਸੋਲਾਂ ਲੱਖ। ਠੀਕ ਹੈ ਵੀਰੇ, ਸਾਢੇ ਸੋਲਾਂ ਦੀ ਡਿਮਾਂਡ ਆ, ਢਾਈ ਤਿੰਨ ਲੱਖ ਰੁਪਈਆ ਬਾਈ ਡਾਊਨ ਪੇਮੈਂਟ ਲਿਆਓ, ਗੱਡੀ ਇਹ ਵੀ ਤੁਸੀਂ ਘਰੇ ਲਿਆ ਸਕਦੇ। ਅੱਗੇ ਆ ਗਈ ਕਰੇਟਾ ਕਾਰ, ਦੱਸੋ ਵੀਰੇ ਇਹਦੇ ਬਾਰੇ।
ਇਹ ਦੋ ਹਜ਼ਾਰ ਵੀਹ ਮਾਡਲ ਹੈ ਜੀ, ਰਜਿਸਟਰ ਦੋ ਹਜ਼ਾਰ ਇੱਕੀ ਹੈ
ਹੂੰ ਠੀਕ ਹੈ। ਵੀਹ ਬਟਾ ਇੱਕੀ।
ਤੇ ਹਾਂਜੀ, ਅਠਾਸੀ ਹਜ਼ਾਰ ਚੱਲੀ ਹੋਈ ਹੈ ਜੀ, ਪੀਵੀ ਨੰਬਰ ਦੇ ਨਾਲ ਹੈ ਜੀ।
ਠੀਕ ਹੈ। ਵੇਰੀਐਂਟ ਕਿਹੜਾ ਵੀਰੇ ਇਹ?
ਵੇਰੀਐਂਟ ਈ ਹੈ ਜੀ ਇਹ।
ਈ ਵੇਰੀਐਂਟ। ਠੀਕ ਹੈ ਵੀਰੇ। ਅੰਦਰੋਂ ਕੰਡੀਸ਼ਨ ਚੈੱਕ ਕਰਦੇ ਆ, ਸੀਟ ਕਵਰ ਜਮਾਂ ਨਵੇਂ ਨੇ ਬਾਈ, ਸਾਫ ਸੁਥਰੀ ਗੱਡੀ ਹੈ।
ਬਾਕੀ ਹੋਰ ਵੀ ਗੱਡੀ ਦੇ ਅਸੈਸਰੀ ਲੱਗੀ ਹੋਈ ਹੈ, ਜਿਵੇਂ ਸਟੀਅਰਿੰਗ ਤੇ ਲੇਸਟਰ ਵਾਲੇ ਫੀਚਰ ਹੈਗੇ ਆ, ਉਹ ਐਕਸਟਰਾ, ਹਾਂ, ਬਾਅਦ ਚੋਂ ਲਗਵਾਏ ਹੋਏ ਆ ਜੀ।
ਹੂੰ ਠੀਕ ਹੈ ਵੀਰੇ, ਇਹ ਬਾਅਦ ਚ ਲਵਾਇਆ ਹੋਇਆ। ਠੀਕ ਹੈ ਵੀਰੇ। ਤੇ ਰੇਟ ਵੀਰੇ ਗੱਡੀ ਦਾ?
ਰੇਟ ਵੀਰੇ ਇਹਦਾ ਸਾਢੇ ਦਸ ਲੱਖ ਰੁਪਏ ਜੀ।
ਸਾਢੇ ਦਸ ਲੱਖ ਡਿਮਾਂਡ ਆ।
ਹਾਂਜੀ ਹਾਂਜੀ,
ਤੇ ਡਾਊਨ ਪੇਮੈਂਟ ਕਿੰਨੀ ਕੁ ਇਹਦੀ ਘੱਟੋ ਘੱਟ?
ਡਾਊਨ ਪੇਮੈਂਟ ਉਹੀ ਜੀ ਜਿਵੇਂ ਬਾਕੀ ਗੱਡੀਆਂ ਦੀ ਆਪਣੀ।
ਲੱਖ ਡੇਢ ਲੱਖ, ਡੇਢ ਕੁ ਲੱਖ ਤੱਕ ਹੋ ਜੂ ਕੰਮ।
ਹਾਂਜੀ ਹਾਂਜੀ, ਬਾਕੀ ਹਾਂਜੀ ਹਾਂਜੀ ਹਾਂਜੀ
ਠੀਕ ਹੈ ਵੀਰੇ, ਡੇਢ ਕੁ ਲੱਖ ਰੁਪਇਆ ਡਾਊਨ ਪੇਮੈਂਟ ਲੈ ਆਇਓ ਤੇ ਗੱਡੀ ਬਾਈ ਤੁਹਾਨੂੰ ਵੀਹ ਬਟਾ ਇੱਕੀ ਕਿਹਾ ਸੀ ਨਾ, ਵੀਹ ਬਟਾ ਇੱਕੀ ਕਰੇਟਾ ਲਿਜਾ ਸਕਦੇ ਹੋ।
ਹਾਂਜੀ,
ਅੱਗੇ ਆ ਗਈ ਬਾਈ ਕੀਆ ਸੋਨਟ।
ਸੋਨਟ ਜੀ।
ਦੋ ਹਜ਼ਾਰ ਬਾਈ ਮਾਡਲ ਹੈ ਜੀ ਇਹ।
ਦੋ ਹਜ਼ਾਰ ਬਾਈ ਮਾਡਲ।
ਹਾਂਜੀ, H T K plus model ਹੈ ਜੀ ਇਹ।
ਠੀਕ ਹੈ ਵੀਰੇ, H T K plus. ਤੇ ਚੱਲੀ ਕਿੰਨੀ ਕਾ ਬਾਈ?
ਇਹ ਚੱਲੀ ਤੀਹ ਹਜ਼ਾਰ ਹੈ ਜੀ।
ਓਨਰ ਫਸਟ ਹੈ?
ਹਾਂਜੀ।
ਠੀਕ ਆ, ਤੀਹ ਹਜ਼ਾਰ ਚੱਲੀ ਆ, ਓਨਰ ਫਸਟ ਹੈ ਬਾਈ ਜੀ। ਅੰਦਰੋਂ ਕੰਡੀਸ਼ਨ ਚੈੱਕ ਕਰ ਲਓ, ਸਾਫ ਸੁਥਰੀ ਤੇ ਨਵੀਂ ਕਾਰ ਆ। ਤੇ ਵੀਰੇ, ਰੇਟ ਗੱਡੀ ਦਾ?
ਰੇਟ ਇਹਦਾ ਵੀ ਸਾਢੇ ਦਸ ਲੱਖ ਰੁਪਏ।
ਸਾਢੇ ਦਸ ਲੱਖ ਡਿਮਾਂਡ। ਠੀਕ ਹੈ ਵੀਰੇ, ਡੇਢ ਦੋ ਲੱਖ ਰੁਪਈਆ ਲੈ ਆਇਓ ਬਾਈ, ਲੋਨ ਬਾਕੀ ਇਹਦੇ ਤੇ ਵੀ ਹੋ ਜਾਊਗਾ। ਅੱਗੇ ਆ ਗਈ ਬਾਈ ਫੋਰਚੂਨਰ ਝੋਟਾ, ਦੱਸਿਓ ਬਾਈ।
ਇਹ ਜੀ ਦੋ ਹਜ਼ਾਰ ਸੋਲਾਂ ਮਾਡਲ ਹੈ।
ਹੂੰ
ਇੱਕ ਲੱਖ ਚਾਲੀ ਹਜ਼ਾਰ ਚੱਲੀ ਹੋਈ ਹੈ ਜੀ।
ਠੀਕ ਹੈ।
ਆਟੋ ਮਾਡਲ ਹੈ ਜੀ।
ਆਟੋ ਗੇਅਰ ਦੇ ਵਿੱਚ?
ਹਾਂਜੀ।
four by two?
four by two ਜੀ।
four by two auto, ਦੋ ਹਜ਼ਾਰ ਮਾਡਲ?
ਸੋਲਾਂ ਜੀ।
ਦੋ ਹਜ਼ਾਰ ਸੋਲਾਂ। ਅੰਦਰੋਂ ਕੰਡੀਸ਼ਨ ਚੈੱਕ ਕਰੋ ਮਿੱਤਰੋ, ਸਾਫ ਸੁਥਰਾ ਇੰਟੀਰੀਅਰ ਤੇ ਨਵੇਂ ਸੀਟ ਕਵਰ, ਜਮਾ ਨਵੀਂ ਗੱਡੀ ਆ। ਤੇ ਰੇਟ ਵੀਰੇ ਗੱਡੀ ਦਾ?
ਰੇਟ ਇਹਦਾ ਜੀ ਸਾਢੇ ਬਾਈ ਲੱਖ ਰੁਪਈਆ ਡਿਮਾਂਡ ਹੈ ਜੀ।
ਸਾਢੇ ਬਾਈ ਲੱਖ ਡਿਮਾਂਡ। ਠੀਕ ਆ ਵੀਰੇ, ਤੇ ਜੇ ਇਹਦਾ ਲੋਨ ਕਰਾਉਣਾ ਹੋਵੇ, ਇਹਦੀ ਡਾਊਨ ਪੇਮੈਂਟ ਕਿੰਨੀ ਦੀ ਹੋਊ ਤੇ ਕਿੰਨਾ ਕੁ ਲੋਨ ਹੋ ਜੂ ਇਹਦੇ ਤੇ?
ਇਹਦਾ ਜੀ ਆਏ ਆ, ਥੋੜੀ ਡਾਊਨ ਪੇਮੈਂਟ ਵੱਧ ਜੂਗੀ ਜੀ।
ਹਾਂ, ਪੰਦਰਾਂ ਸੋਲਾਂ ਲੱਖ ਦਾ ਲੋਨ ਤਾਂ ਹੋ ਜਾਊਗਾ?
ਹਾਂਜੀ ਹਾਂਜੀ, ਹੋ ਜੂਗਾ ਜੀ।
ਪੰਦਰਾਂ ਸੋਲਾਂ ਲੱਖ ਰੁਪਏ ਦਾ ਲੋਨ ਹੋ ਜਾਊਗਾ, ਬਾਕੀ ਡਾਊਨ ਪੇਮੈਂਟ ਲਿਆਉਣਾ। ਅੱਗੇ ਆ ਗਈ ਰਿਟਸ ਕਾਰ, ਦੱਸੋ ਵੀਰੇ।
ਇਹ ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ।
ਹੂੰ।
ਪੈਟਰੋਲ ਦੀ।
ਠੀਕ ਹੈ।
ਤੇ ਬ੍ਰਾਂਡ ਨਿਊ ਗੱਡੀ ਹੈ ਜੀ। ਇਹਦੀ ਡਿਮਾਂਡ ਹੈਗੀ ਹੈ ਜੀ ਦੋ ਲੱਖ ਵੀਹ ਹਜ਼ਾਰ ਜੀ।
ਦੋ ਲੱਖ ਵੀਹ ਹਜ਼ਾਰ।
ਹਾਂਜੀ।
ਦੋ ਹਜ਼ਾਰ ਗਿਆਰਾਂ ਮਾਡਲ, ਪੈਟਰੋਲ ਤੇ ਵੇਰੀਐਂਟ ਕਿਹੜਾ ਵੀਰੇ?
ਦੋ ਹਜ਼ਾਰ ਗਿਆਰਾਂ ਮਾਡਲ। ਵੇਰੀਐਂਟ ਹੈਗਾ ਜੀ, ਇਹ ਬੇਸ ਮਾਡਲ ਹੀ ਹੈ ਜੀ।
Base model L X I?
ਹਾਂਜੀ।
ਠੀਕ ਹੈ ਵੀਰੇ, ਅੰਦਰੋਂ ਕੰਡੀਸ਼ਨ ਚੈੱਕ ਕਰ ਲਓ ਵੀ, ਸਾਫ ਸੁਥਰੀ ਕੰਡੀਸ਼ਨ ਦੀ। ਦੋ ਲੱਖ ਵੀਹ ਹਜ਼ਾਰ ਡਿਮਾਂਡ ਆ, ਬਾਕੀ ਤੁਹਾਡਾ ਮੌਕੇ ਤੇ ਮਾਣ ਤਾਨ ਹੋ ਜਾਊਗਾ।
ਹਾਂਜੀ ਹਾਂਜੀ।
ਤੇ ਇਹਦੇ ਤੇ ਤਾਂ ਲੋਨ ਹੋਣਾ ਮੈਨੂੰ ਲੱਗਦਾ ਗਿਆਰਾਂ ਮਾਡਲ ਤੇ।
ਲੋਨ ਹੋ ਜਾਊਗਾ ਜੀ।
ਹੋ ਜਾਊਗਾ? ਪੰਜਾਹ ਪੰਜਾਹ ਕਰਾ ਦੋਗੇ?
ਪੰਜਾਹ ਪੰਜਾਹ ਹੈ ਜੀ। ਹੋ ਗਿਆ ਤਾਂ ਆਪਾਂ ਕਰਵਾ ਕੇ ਦੇਵਾਂਗੇ।
ਠੀਕ ਹੈ। ਠੀਕ ਹੈ। ਅੱਗੇ ਆ ਗਈ X U V ਪੰਜ ਸੌ, ਦੱਸਿਓ ਵੀਰੇ।
ਇਹ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ।
ਹੂੰ
ਟੌਪ ਮਾਡਲ ਹੈ ਜੀ, ਇਹ ਸਨਰੂਫ ਵਾਲਾ ਮਾਡਲ ਹੈ।
ਠੀਕ ਹੈ।
ਫਸਟ ਓਨਰ ਹੈ ਜੀ ਇਹ।
ਠੀਕ ਹੈ।
ਇਹ ਨੱਬੇ ਬਾਨਵੇਂ ਹਜ਼ਾਰ ਚੱਲੀ ਹੋਈ ਹੈ ਜੀ।
ਨੱਬੇ ਬਾਨਵੇਂ ਹਜ਼ਾਰ ਚੱਲੀ ਆ, ਫਸਟ ਓਨਰ, ਐਨ ਓ ਸੀ ਦੇ ਨਾਲ ਮਿਲੂ?
ਐਨਓਸੀ ਦੇ ਨਾਲ ਮਿਲੂ।
ਠੀਕ ਹੈ ਵੀਰੇ, ਅੰਦਰੋਂ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਸਾਫ ਸੁਥਰੀ ਸਨਰੂਫ ਵਾਲੀ ਗੱਡੀ ਹੈ। ਤੇ ਰੇਟ ਵੀਰੇ ਗੱਡੀ ਦਾ?
ਰੇਟ ਇਹਦਾ ਇੱਕ ਸਾਢੇ ਛੇ ਲੱਖ ਰੁਪਈਆ ਆਪਾਂ ਕਰਦੇ ਹਾਂ।
ਡਿਮਾਂਡ ਕਰਦੇ ਸਾਢੇ ਛੇ ਡਿਮਾਂਡ ਆ।
ਹਾਂਜੀ।
ਤੇ ਬਾਈ, ਲੋਨ ਕਿੰਨੇ ਕੁ ਦਾ ਹੋ ਜੂ ਇਹਦੇ ਤੇ?
ਲੋਨ ਬਾ ਆਹੀ ਜੀ ਲੱਖ ਡੇਢ ਲੱਖ ਰੁਪਈਆ ਭਰ ਕੇ।
ਲੱਖ ਡੇਢ ਲੱਖ ਰੁਪਈਆ ਡਾਊਨ ਪੇਮੈਂਟ ਦਾ ਲਿਆਓ ਬਾਈ ਜੀ ਤੇ X U V ਪੰਜ ਸੌ ਲੈ ਜਾਓ, ਐਨ ਓ ਸੀ ਦੇ ਨਾਲ ਮਿਲੂਗੀ। ਠੀਕ ਹੈ ਨਾ ਵੀਰੇ? ਤੇ ਅੱਗੇ ਆ ਗਈ ਪੰਜਾਬ ਨੰਬਰ
ਅੱਗੇ ਆ ਗਈ ਜੀ ਇਹ ਪੰਜਾਬ ਨੰਬਰ ਦੀ X U V, ਦੋ ਹਜ਼ਾਰ ਬਾਰਾਂ ਮਾਡਲ ਹੈ ਜੀ ਇਹ।
ਹੂੰ
ਗੱਡੀ ਦੀ ਕੰਡੀਸ਼ਨ ਬਿਲਕੁਲ ਨਵੀਂ ਹੈ ਜੀ, ਗੱਡੀ ਤੁਸੀਂ ਚੈੱਕ ਕਰ ਸਕਦੇ ਹੋ ਜੀ।
ਠੀਕ ਹੈ ਵੀਰੇ, ਚੱਲੀ ਕਿੰਨੀ ਕੁ ਹੈ?
ਇਹ ਚੱਲੀ ਇਹ ਵੀ ਜੀ ਨੱਬੇ ਪਚਾਨਵੇਂ ਹਜ਼ਾਰ ਚੱਲੀ ਹੋਈ ਹੈ।
ਨੱਬੇ ਪਚਾਨਵੇਂ ਹਜ਼ਾਰ ਦੇ ਕਰੀਬ ਚੱਲੀ ਆ, ਦੋ ਹਜ਼ਾਰ ਬਾਰਾਂ ਮਾਡਲ, W ਅੱਠ ਆ?
ਹਾਂਜੀ, W ਅੱਠ।
ਅੰਦਰੋਂ ਕੰਡੀਸ਼ਨ ਬਾਈ ਜੀ ਇਹਦੀ ਵੀ ਚੈੱਕ ਕਰਾ ਦਿੰਦੇ ਆ, ਸਾਫ ਸੁਥਰਾ ਇੰਟੀਰੀਅਰ ਆ, ਜਮਾਂ ਨਵੇਂ ਸੀਟ ਕਵਰ ਨੇ। ਤੇ ਵੀਰੇ, ਰੇਟ ਗੱਡੀ ਦਾ?
ਰੇਟ ਇਹਦਾ ਹੈਗਾ ਜੀ ਚਾਰ ਲੱਖ ਪਚੱਤਰ ਹਜ਼ਾਰ ਜੀ।
ਚਾਰ ਲੱਖ ਪਚੱਤਰ ਹਜ਼ਾਰ ਡਿਮਾਂਡ ਆ, ਬਾ- ਮੌਕੇ ਤੇ ਥੋੜਾ ਮਾਣ ਤਾਨ ਵੀ ਹੋ ਜਾਊਗਾ।
ਹਾਂਜੀ।
ਤੇ ਲੋਨ ਕਿੰਨੇ ਕੁ ਦਾ ਕਰਾ ਦੋਗੇ ਇਹਦੇ ਤੇ?
ਲੋਨ ਆਹੀ ਜੀ ਬਸ ਲੱਖ ਡੇਢ ਲੱਖ ਰੁਪਏ ਭਰ ਕੇ ਗੱਡੀ ਲੈ ਜਾਓ।
ਲੱਖ ਡੇਢ ਲੱਖ ਇਹਦੇ ਵਾਸਤੇ ਲਿਆਓ ਤੇ ਗੱਡੀ ਲੈ ਜਾਓ। ਅੱਗੇ ਆ ਗਈ ਫੋਕਸਵੈਗਨ ਪੋਲੋ ਕਾਰ, ਦੱਸੋ ਵੀਰੇ।
ਇਹ ਪੋਲੋ ਦੋ ਹਜ਼ਾਰ ਤੇਰਾਂ ਦਾ ਮਾਡਲ ਹੈ ਜੀ।
ਠੀਕ ਹੈ।
ਦੋ ਹਜ਼ਾਰ ਤੇਰਾਂ ਮਾਡਲ ਹੈ।
ਹਾਂਜੀ।
ਚੱਲੀ ਕਿੰਨੀ ਕਾ ਵੀਰੇ?
ਇਹ ਚੱਲੀ ਹੈਗੀ ਹੈ ਜੀ ਨੱਬੇ ਹਜ਼ਾਰ ਚੱਲੀ ਹੋਈ ਹੈ ਜੀ।
ਨੱਬੇ ਹਜ਼ਾਰ ਦੇ ਕਰੀਬ ਚੱਲੀ ਹੋਈ ਆ। ਅੰਦਰੋਂ ਕੰਡੀਸ਼ਨ ਚੈੱਕ ਕਰ ਲਓ ਗੱਡੀ ਦੀ। ਤੇ ਰੇਟ ਵੀਰੇ ਗੱਡੀ ਦਾ?
ਰੇਟ ਇਹਦਾ ਇੱਕ ਨਿੱਕਾ ਜਿਹਾ ਰੇਟ ਹੈ ਜੀ, ਤਿੰਨ ਲੱਖ ਰੁਪਈਆ।
ਤਿੰਨ ਲੱਖ।
ਪੰਜਾਬ ਨੰਬਰ ਦੇ ਨਾਲ ਗੱਡੀ ਹੈ ਜੀ।
ਤਿੰਨ ਲੱਖ ਡਿਮਾਂਡ ਕਰਦੇ ਹੋ, ਮੌਕੇ ਤੇ ਮਾਨਤਾਨ ਵੀ ਹੋ ਜੂ, ਹਨਾ?
ਹਾਂਜੀ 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 ਹੋ ਜੀ।
ਠੀਕ ਹੈ ਵੀਰੇ। ਤੇ ਅੱਗੇ ਗੱਡੀ ਆ ਗਈ ਬਾਈ ਜੀ ਆਈ ਟਵੰਟੀ।
ਇਹ ਆਈ ਟਵੰਟੀ ਦੋ ਹਜ਼ਾਰ ਸੋਲਾਂ ਮਾਡਲ ਹੈ ਜੀ।
ਹੂੰ ਦੋ ਹਜ਼ਾਰ ਸੋਲਾਂ।
ਹਾਂਜੀ।
ਵੇਰੀਐਂਟ ਕਿਹੜਾ ਇਹ?
ਆਸਤਾ ਟੌਪ ਵੇਰੀਐਂਟ ਆ ਜੀ ਇਹ।
ਆਸਤਾ ਟੌਪ, ਡੀਜ਼ਲ ਦੀ ਹੈ?
ਹਾਂਜੀ, ਡੀਜ਼ਲ ਦੀ ਜੀ।
ਡੀਜ਼ਲ ਦੀ ਕਾਰ ਆ, ਦੋ ਹਜ਼ਾਰ ਸੋਲਾਂ ਮਾਡਲ, ਆਸਤਾ ਟੌਪ। ਅੰਦਰੋਂ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਰੇਟ ਗੱਡੀ ਦਾ?
ਰੇਟ ਇਹਦਾ ਹੈਗਾ ਜੀ ਛੇ ਲੱਖ ਰੁਪਇਆ।
ਛੇ ਡਿਮਾਂਡ ਕਰਦੇ ਹੋ, ਮਾਨਤਾਨ ਵੀ ਹੋ ਜਾਊਗਾ।
ਹਾਂਜੀ, ਮਾਨਤਾਨ ਹੋ ਜੂਗਾ ਜੀ।
ਠੀਕ ਹੈ ਵੀਰੇ। ਇਹਦੇ ਲੋਨ ਕਿੰਨਾ ਕੁ ਹੋ ਜਾਊਗਾ? ਲੱਖ ਰੁਪਏ ਡਾਊਨ ਪੇਮੈਂਟ ਨਾਲ ਦੇ ਦੋਗੇ?
ਇਹ ਤਾਂ ਉਹੀ ਲੱਖ ਰੁਪਇਆ ਡਾਊਨ ਪੇਮੈਂਟ ਨਾਲ ਗੱਡੀ ਦੇ ਦਾਂਗੇ ਜੀ।
ਠੀਕ ਹੈ ਵੀਰੇ। ਤੇ ਅੱਗੇ ਆ ਗਈ ਬਈ ਆਲਟੋ ਕੇ ਟੈਨ।
ਅੱਗੇ ਆ ਗਈ ਜੀ ਆਲਟੋ, ਦੋ ਹਜ਼ਾਰ ਪੰਦਰਾਂ ਦਾ ਮਾਡਲ ਹੈ ਜੀ ਇਹ।
ਹੂੰ ਦੋ ਹਜ਼ਾਰ ਪੰਦਰਾਂ।
ਹਾਂਜੀ, ਦਿੱਲੀ ਨੰਬਰ ਹੈ ਜੀ, ਫਸਟ ਓਨਰ ਹੈ ਇਹ।
ਠੀਕ ਹੈ ਬਾਈ। ਵੇਰੀਐਂਟ ਕਿਹੜਾ?
ਵੇਰੀਐਂਟ ਇਹਦਾ ਹੈਗਾ ਜੀ ਆਹੀ V X I ਜੀ।
V X I। ਠੀਕ ਹੈ ਬਾਈ। ਅੰਦਰੋਂ ਕੰਡੀਸ਼ਨ ਚੈੱਕ ਕਰੋ, ਸਾਫ ਸੁਥਰੀ ਗੱਡੀ ਆ। ਤੇ ਰੇਟ ਵੀਰੇ?
ਰੇਟ ਇਹਦਾ ਇੱਕ ਹੈਗਾ ਰੇਟ ਢਾਈ ਲੱਖ ਰੁਪਇਆ ਜੀ।
ਢਾਈ ਲੱਖ ਡਿਮਾਂਡ ਆ ਬਾਈ, ਛੋਟਾ ਜਿਹਾ ਮੁੱਲ ਆ, ਮੌਕੇ ਤੇ ਮਾਨਤਾਨ ਵੀ ਹੋ ਜਾਊਗਾ।
ਹਾਂਜੀ, ਮਾਨਤਾਨ ਕੀਤਾ।
ਅੱਗੇ ਆ ਗਈ ਬਾਈ ਜੀ ਸਕੋਡਾ ਰੈਪਿਡ।
ਰੈਪਿਡ ਜੀ।
ਠੀਕ ਹੈ, ਕਿੰਨਾ ਮਾਡਲ ਆ?
ਇਹ ਮਾਡਲ ਹੈਗੀ ਹੈ ਜੀ ਦੋ ਹਜ਼ਾਰ ਬਾਰਾਂ ਮਾਡਲ ਹੈ।
ਦੋ ਹਜ਼ਾਰ ਬਾਰਾਂ।
ਹਾਂਜੀ,
ਠੀਕ ਹੈ ਵੀਰੇ। ਦਿੱਲੀ ਨੰਬਰ ਆ, ਐਨ ਓ ਸੀ ਦੇ ਨਾਲ ਗੱਡੀ ਮਿਲੂ।
ਐਨ ਓ ਸੀ ਦੇ ਨਾਲ।
ਠੀਕ ਹੈ ਵੀਰੇ। ਤੇ ਮੀਟਰ ਕਿੰਨਾ ਕਹਿੰਦਾ?
ਮੀਟਰ ਇਹਦਾ ਹੈਗਾ ਜੀ ਇਹ ਨੱਬੇ ਹਜ਼ਾਰ ਚੱਲੀ ਹੋਈ ਹੈ ਜੀ।
ਨੱਬੇ ਹਜ਼ਾਰ ਦੇ ਕਰੀਬ ਚੱਲੀ ਆ। ਅੰਦਰੋਂ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਇਹ ਵੀ ਗੱਡੀ ਸਾਫ ਸੁਥਰੀ ਕੰਡੀਸ਼ਨ ਦੀ ਆ।
ਹਾਂਜੀ, ਰੇਟ ਇਹਦਾ ਵੀ ਜੀ ਇੱਕ ਹੈਗਾ ਤਿੰਨ ਲੱਖ ਰੁਪਈਆ, ਬਾਕੀ ਮਾਨਤਾਨ ਕੀਤਾ ਜਾਊਗਾ ਜੀ।
ਤੇ ਰੇਟ ਬਾਈ? ਠੀਕ ਹੈ ਵੀਰੇ। ਅੱਗੇ ਆ ਗਈ ਵਰਨਾ, ਮਾਡਲ ਕਿੰਨਾ ਵੀਰੇ?
ਵਰਨਾ ਮਾਡਲ ਦੋ ਹਜ਼ਾਰ ਗਿਆਰਾਂ ਜੀ ਇਹ।
ਦੋ ਹਜ਼ਾਰ ਗਿਆਰਾਂ, ਪੰਜਾਬ ਨੰਬਰ ਦੀ ਕਾਰ ਆ।
ਹਾਂਜੀ,
ਠੀਕ ਆ ਬਾਈ। ਓਨਰ?
ਓਨਰ ਇਹ ਸੈਕਿੰਡ ਓਨਰ ਹੈ ਜੀ।
ਸੈਕੰਡ ਓਨਰ ਦੀ ਕਾਰ ਆ। ਕੰਡੀਸ਼ਨ ਵਾਈਜ਼ ਬਾਈ ਓਕੇ ਆ। ਚੱਲੀ ਕਿੰਨੀ ਕੁ ਹੋਈ ਆ?
ਚੱਲੀ ਜੀ ਇਹ ਡੇਢ ਲੱਖ ਦੇ ਕਰੀਬ ਚੱਲੀ ਹੋਈ ਹੈ ਜੀ, ਚੱਲੀ ਰੀਜਨਲ ਹੈ ਜੀ।
ਡੇ ਠੀਕ ਆ, ਡੇਢ ਲੱਖ ਦੇ ਕਰੀਬ ਓਰੀਜਨਲ ਚੱਲੀ ਆ। ਠੀਕ ਆ ਬਾਈ। ਤੇ ਰੇਟ?
ਰੇਟ ਇਹਦਾ ਇੱਕ ਹੈਗਾ ਰੇਟ ਤਿੰਨ ਲੱਖ ਰੁਪਏ ਜੀ।
ਤਿੰਨ ਲੱਖ ਡਿਮਾਂਡ ਕਰਦਾ ਬਾਈ, ਮੌਕੇ ਤੇ ਮਾਨਤਾਨ ਹੋ ਜਾਊਗਾ ਨਾ ਵੀਰੇ?
ਹੋ ਜਾਊਗਾ ਜੀ, ਹੋ ਜਾਊਗਾ।
ਠੀਕ ਆ ਬਾਈ। ਦੋ ਹਜ਼ਾਰ ਗਿਆਰਾਂ ਮਾਡਲ ਵਰਨਾ ਤਿੰਨ ਲੱਖ ਤੋਂ ਥੱਲੇ ਥੱਲੇ ਤੁਹਾਨੂੰ ਮਿਲ ਜੂ ਬਾਈ ਜੀ। ਅੱਗੇ ਆ ਗਈ ਹੋਂਡਾ ਸਿਟੀ।
ਇਹ ਹੋਂਡਾ ਸਿਟੀ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ ਇਹ।
ਚੌਦਾਂ, ਠੀਕ ਹੈ।
ਹਾਂਜੀ, ਤੇ ਫਸਟ ਓਨਰ ਗੱਡੀ ਹੈ ਜੀ ਇਹ।
ਫਸਟ ਓਨਰ ਕਾਰ ਆ।
ਹਾਂਜੀ, ਇਹ ਚੱਲੀ ਜੀ ਅੱਸੀ ਹਜ਼ਾਰ ਚੱਲੀ ਹੋਈ ਹੈ ਜੀ।
ਚੱਲੀ ਕਿੰਨੀ ਕਾ ਬਾਈ? ਅੱਸੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ। ਅੰਦਰੋਂ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ ਗੱਡੀ ਦੀ, ਸਾਫ ਸੁਥਰੀ ਕੰਡੀਸ਼ਨ ਦੀ ਕਾਰ ਆ। ਤੇ ਬਾਈ ਰੇਟ?
ਰੇਟ ਇਹਦਾ ਹੈਗਾ ਜੀ ਚਾਰ ਲੱਖ ਪੱਚੀ ਹਜ਼ਾਰ।
ਚਾਰ ਲੱਖ ਪੱਚੀ ਹਜ਼ਾਰ ਡਿਮਾਂਡ ਕਰਦੇ ਬਾਈ ਹੁਣੀ, ਮਾਨਤਾਨ ਹੋ ਜਾਊ ਹੋ ਜੂਗਾ ਤੁਹਾਡਾ।
ਹਾਂਜੀ,
ਤੇ ਅੱਗੇ ਆ ਗਈ ਬਾਈ ਵੋਕਸਵੈਗਨ ਦੀ ਜੈਟਾ ਕਾਰ।
ਅੱਗੇ ਆ ਗਈ ਜੈਟਾ, ਦੋ ਹਜ਼ਾਰ ਸੋਲਾਂ ਮਾਡਲ ਹੈ ਜੀ। ਥੋੜੀ ਜੀ ਕੰਡੀਸ਼ਨ ਆਏ ਲੱਗ ਰਿਹਾ ਜੀ, ਥੋੜਾ ਉੱਤੇ ਰੇਤਾ ਪਿਆ ਹੋਇਆ, ਸਾਫ਼ ਨਹੀਂ ਕਰਵਾਈ ਗਈ।
ਸੋਲਾਂ। ਹੂੰ ਠੀਕ ਹੈ ਵੀਰੇ।
ਇਹ ਦੋ ਹਜ਼ਾਰ ਸੋਲਾਂ ਦਾ ਮਾਡਲ ਹੈ ਜੀ, ਆਟੋਮੈਟਿਕ,
ਹੂੰ ਆਟੋਮੈਟਿਕ।
ਹਾਂਜੀ। ਚੱਲੀ ਇਹ ਹੈ ਜੀ ਇੱਕ ਲੱਖ ਤੀਹ ਹਜ਼ਾਰ ਦੇ ਲਗਭਗ ਚੱਲੀ ਹੋਈ ਹੈ ਜੀ।
ਇਹ ਕਿੰਨੀ ਕੁ ਚੱਲੀ ਆ? ਸ਼ੀਸ਼ੇ ਥਾਣੀ ਕੰਡੀਸ਼ਨ ਦਿਖਾ ਦੇ ਬਈ, ਗੱਡੀ ਲੌਕ ਆ ਇੱਕ।
ਮੈਂ ਲੌਕ ਖਲਵਾ ਦਿੰਦਾ ਜੀ।
ਕੋਈ ਗੱਲ ਨਹੀਂ ਵੀਰੇ, ਇੱਕ ਲੱਖ ਤੀਹ ਹਜ਼ਾਰ ਦੇ ਕਰੀਬ ਚੱਲੀ ਆ।
ਹਾਂਜੀ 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 ਆਟੋ।
ਤੇ ਰੇਟ ਵੀਰੇ?
ਰੇਟ ਇਹਦਾ ਹੈਗਾ ਜੀ ਪੰਜ ਲੱਖ ਤੇ ਪਝੱਤਰ ਹਜ਼ਾਰ।
ਪੰਜ ਲੱਖ ਪਝੱਤਰ ਹਜ਼ਾਰ।
ਫਸਟ ਓਨਰ ਜੀ।
ਫਸਟ ਓਨਰ ਦੀ, ਠੀਕ ਆ ਵੀਰੇ। ਐਨ ਓ ਸੀ ਦੇ ਨਾਲ ਰੇਟ ਆ ਨਾ ਇਹ?
ਹਾਂਜੀ, ਐਨ ਓ ਸੀ ਦੇ ਨਾਲ।
ਠੀਕ ਹੈ ਵੀਰੇ, ਲੱਖ ਡੇਢ ਲੱਖ ਡਾਊਨ ਪੇਮੈਂਟ ਤੇ ਗੱਡੀ ਮਿਲ ਜੂ?
ਹਾਂਜੀ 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 ਮਿਲ ਜੂਗੀ ਜੀ।
ਠੀਕ ਆ ਬਾਈ।
ਬਾਕੀ ਗੱਡੀ 'ਚ ਇੱਕ ਪਰਸੈਂਟ ਦੀ ਵੀ ਕਮੀ ਨਹੀਂ ਹੈਗੀ।
ਠੀਕ ਹੈ, ਫੁੱਲ ਗਾਰੰਟੀ ਹੈ?
ਹਾਂਜੀ ਹਾਂਜੀ, ਫੁੱਲ ਗਾਰੰਟੀ ਹੈ ਜੀ।
ਲਓ ਮਿੱਤਰੋ, ਇਹਨਾਂ ਗੱਡੀਆਂ 'ਚ ਤੁਹਾਨੂੰ ਕੋਈ ਵੀ ਗੱਡੀ ਪਸੰਦ ਆਉਂਦੀ ਆ, ਸਕਰੀਨ ਤੇ ਨੰਬਰ ਚੱਲਦਾ, ਇਹਨਾਂ ਨੰਬਰਾਂ ਤੇ ਕਾਲ ਕਰਕੇ ਬਾਕੀ ਪੂਰੀ ਹੋਰ ਵੀ ਜਾਣਕਾਰੀ ਲੈਣਾ ਚਾਹੁੰਦਾ ਲੈ ਸਕਦੇ ਹੋ। ਤੇ ਸਾਈ ਬਾਈ ਗੱਡੀ ਬੁੱਕ ਹੋ ਜੂ, ਠੀਕ ਹੈ ਨਾ ਵੀਰੇ?
ਹਾਂਜੀ,
ਤੇ ਬਾਈ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।